ਇੱਕ ਲੱਖ ਜਮ੍ਹਾਂ ਕਰਨ ਤੇ ਮਿਲਣਗੇ ਦੋ ਲੱਖ, ਤਿੰਨ ਲੱਖ ਦੇ ਛੇ ਲੱਖ। Post Office ਦੀ ਸੁਪਰ ਸਕੀਮ। ਜੀ ਹਾਂ, ਜੇਕਰ ਪੈਸੇ ਕਮਾਉਣਾ ਇੱਕ ਔਖਾ ਕੰਮ ਹੈ ਤਾਂ ਤੁਹਾਡੇ ਦੁਆਰਾ ਕਮਾਏ ਗਏ ਪੈਸੇ ਨੂੰ ਬਚਾਉਣਾ ਤੇ ਵਧਾਉਣਾ ਹੋਰ ਵੀ ਔਖਾ ਹੈ। ਤੁਸੀਂ ਪੈਸੇ ਬਚਾਉਣ ਲਈ ਜਿੰਨੀ ਮਰਜ਼ੀ ਮਿਹਨਤ ਕਰੋ, ਪਰ ਇਹ ਵੀ ਮਹੱਤਵਪੂਰਨ ਹੈ ਕਿ ਤੁਸੀਂ ਮੁਨਾਫਾ ਕਮਾਉਣ ਲਈ ਇਸ ਨੂੰ ਕਿੱਥੇ ਨਿਵੇਸ਼ ਕਰਦੇ ਹੋ। ਇੱਥੇ ਹੀ ਬਹੁਤ ਸਾਰੇ ਲੋਕ ਉਲਝਣਾਂ ਵਿੱਚ ਪੈ ਜਾਂਦੇ ਨੇ। ਜੇਕਰ ਅਸੀਂ ਸਟਾਕ ਮਾਰਕੀਟ ਵਿੱਚ ਨਿਵੇਸ਼ ਕਰਦੇ ਹਾਂ ਤਾਂ ਜੋਖਮ ਜ਼ਿਆਦਾ ਹੁੰਦਾ ਹੈ। ਇਸੇ ਤਰ੍ਹਾਂ ਜੇਕਰ ਅਸੀਂ ਸੋਨੇ ਵਿੱਚ ਨਿਵੇਸ਼ ਕਰਦੇ ਹਾਂ ਤਾਂ ਚਿੰਤਾ ਇਹ ਹੈ ਕਿ ਕੀਮਤ ਵਧੇਗੀ ਜਾਂ ਡਿੱਗੇਗੀ। ਜੇਕਰ ਅਸੀਂ ਇਸ ਨੂੰ ਬੈਂਕ ਵਿੱਚ ਰੱਖਦੇ ਹਾਂ ਤਾਂ ਸਾਨੂੰ ਮਿਲਣ ਵਾਲਾ ਵਿਆਜ ਕਾਫੀ ਨਹੀਂ ਹੁੰਦਾ। ਇਸ ਲਈ ਬਿਨਾਂ ਕਿਸੇ ਜੋਖਮ ਦੇ ਆਪਣੇ ਪੈਸੇ ਨੂੰ ਦੁੱਗਣਾ ਕਰਨ ਦਾ ਇੱਕ ਵਧੀਆ ਤਰੀਕਾ ਹੈ। ਇਹ ਯੋਜਨਾ ਕੇਂਦਰ ਸਰਕਾਰ ਦੁਆਰਾ ਚਲਾਈ ਜਾ ਰਹੀ ਹੈ, ਉਹ ਹੈ ਡਾਕਘਰ ਦੀ ਕਿਸਾਨ ਵਿਕਾਸ ਪੱਤਰ ਕੇ ਵੀ ਪੀ ਯੋਜਨਾ। ਜੀ ਹਾਂ, ਕਿਸਾਨ ਵਿਕਾਸ ਪੱਤਰ ਕੀ ਹੈ? ਕਿਸਾਨ ਨਾਮ ਦੇ ਬਾਵਜੂਦ ਇਹ ਯੋਜਨਾ ਸਿਰਫ ਕਿਸਾਨਾਂ ਲਈ ਹੀ ਨਹੀਂ, ਭਾਰਤ ਦਾ ਕੋਈ ਵੀ ਨਾਗਰਿਕ ਇਸ ਵਿੱਚ ਨਿਵੇਸ਼ ਕਰ ਸਕਦਾ ਹੈ। ਇਹ ਇੱਕ ਬੱਚਤ ਯੋਜਨਾ ਹੈ ਜੋ ਡਾਕਘਰ ਰਾਹੀਂ ਹੀ ਉਪਲਬਧ ਹੈ। ਵੱਡਾ ਫਾਇਦਾ ਇਹ ਹੈ ਕਿ ਤੁਹਾਡੇ ਪੈਸੇ ਨੂੰ ਸਰਕਾਰ ਦੁਆਰਾ ਸੌ ਪਰਸੈਂਟ ਸਮਰਥਨ ਪ੍ਰਾਪਤ ਹੁੰਦਾ ਹੈ। ਇਸ ਦਾ ਮਤਲਬ ਹੈ ਤੁਹਾਡੇ ਪੈਸੇ ਦੇ ਬਰਬਾਦ ਹੋਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਸਕੀਮ ਦੀ ਵਿਸ਼ੇਸ਼ਤਾ ਹੈ ਕਿ ਤੁਹਾਡੇ ਦੁਆਰਾ ਨਿਵੇਸ਼ ਕੀਤਾ ਗਿਆ ਪੈਸਾ ਇੱਕ ਨਿਸ਼ਚਿਤ ਸਮੇਂ ਵਿੱਚ ਦੁੱਗਣਾ ਹੋ ਜਾਏਗਾ। ਮੌਜੂਦਾ ਨਿਯਮਾਂ ਦੇ ਅਨੁਸਾਰ ਤੁਹਾਡੇ ਦੁਆਰਾ ਨਿਵੇਸ਼ ਕੀਤਾ ਗਿਆ ਪੈਸਾ ਇੱਕ ਸੌ ਪੰਦਰਾਂ ਮਹੀਨਿਆਂ, ਭਾਵ ਨੌਂ ਸਾਲ ਅਤੇ ਸੱਤ ਮਹੀਨੇ ਵਿੱਚ ਦੁੱਗਣਾ ਹੋ ਜਾਂਦਾ ਹੈ। ਫਿਲਹਾਲ ਇਹ ਸਕੀਮਾਂ ਪ੍ਰਤੀ ਸਾਲ ਪੰਜ ਪੁਆਇੰਟ ਯਾਨੀ ਤਕਰੀਬਨ ਸਾਢੇ ਸੱਤ ਪਰਸੈਂਟ ਵਿਆਜ ਕਮਾਉਂਦੀ ਹੈ, ਕਿਉਂਕਿ ਇਹ ਮਿਸ਼ਰਤ ਵਿਆਜ ਹੈ ਜੋ ਤੁਹਾਡਾ ਪੈਸਾ ਤੇਜ਼ੀ ਨਾਲ ਵੱਧਦਾ ਹੈ। ਅਠਾਰਾਂ ਸਾਲ ਤੋਂ ਵੱਧ ਉਮਰ ਦਾ ਕੋਈ ਵੀ ਭਾਰਤੀ ਨਾਗਰਿਕ ਇਸ ਯੋਜਨਾ ਵਿੱਚ ਨਿਵੇਸ਼ ਕਰ ਸਕਦਾ ਹੈ। ਮਾਪੇ ਆਪਣੇ ਬੱਚਿਆਂ ਦੇ ਨਾਮ ਤੇ ਖਾਤਾ ਖੋਲ੍ਹ ਸਕਦੇ ਨੇ। ਨਾਲ ਹੀ ਦੋ ਜਾਂ ਤਿੰਨ ਲੋਕਾਂ ਵਿਚਕਾਰ ਇੱਕ ਸਾਂਝਾ ਖਾਤਾ ਖੋਲ੍ਹਿਆ ਜਾ ਸਕਦਾ ਹੈ। ਪ੍ਰਕਿਰਿਆ ਬਹੁਤ ਸਰਲ ਹੈ। ਤੁਹਾਡੇ ਨਜ਼ਦੀਕੀ ਡਾਕਘਰ ਜਾਓ, ਕੇ ਵੀ ਪੀ ਫਾਰਮ ਲਓ, ਆਪਣੇ ਕੇ ਵਾਈ ਸੀ ਦਸਤਾਵੇਜ਼ ਜਿਵੇਂ ਕਿ ਆਧਾਰ ਕਾਰਡ, ਪੈਨ ਕਾਰਡ ਪ੍ਰਦਾਨ ਕਰੋ। ਜਿੰਨੀ ਰਕਮ ਤੁਸੀਂ ਨਿਵੇਸ਼ ਕਰਨਾ ਚਾਹੁੰਦੇ ਹੋ ਉਸ ਦਾ ਭੁਗਤਾਨ ਕਰੋ ਤੇ ਤੁਹਾਨੂੰ ਕਿਸਾਨ ਵਿਕਾਸ ਪੱਤਰ ਸਰਟੀਫਿਕੇਟ ਮਿਲੇਗਾ। ਘੱਟੋ ਘੱਟ ਨਿਵੇਸ਼ ਇੱਕ ਹਜ਼ਾਰ ਰੁਪਏ ਤੋਂ ਹੈ, ਵੱਧ ਤੋਂ ਵੱਧ ਕੋਈ ਸੀਮਾ ਨਹੀਂ ਹੈ। ਤੁਸੀਂ ਜਿੰਨੀ ਮਰਜ਼ੀ ਰਕਮ ਨਿਵੇਸ਼ ਕਰ ਸਕਦੇ ਹੋ ਤੇ ਆਪਣਾ ਖਾਤਾ ਖੋਲ੍ਹ ਸਕਦੇ ਹੋ। ਮੁੱਖ ਵਿਸ਼ੇਸ਼ਤਾ: ਜਮ੍ਹਾਂ ਰਕਮ ਤੇ ਰਿਟਰਨ। ਮੌਜੂਦਾ ਵਾਧੂ ਦਰ ਅਗਸਤ ਦੋ ਹਜ਼ਾਰ ਪੱਚੀ ਤੱਕ ਸਾਢੇ ਸੱਤ ਰੁਪਏ ਪ੍ਰਤੀ ਸਾਲ। ਰਕਮ ਇੱਕ ਸੌ ਪੰਦਰਾਂ ਮਹੀਨੇ, ਨੌਂ ਸਾਲ ਸੱਤ ਮਹੀਨੇ ਵਿੱਚ ਦੁੱਗਣੀ ਹੋ ਜਾਂਦੀ ਹੈ, ਜਿਵੇਂ ਕਿ ਦਸ ਹਜ਼ਾਰ ਰੁਪਏ ਦੀ ਰਕਮ ਵੀਹ ਹਜ਼ਾਰ ਬਣ ਜਾਂਦੀ ਹੈ। ਘੱਟੋ ਘੱਟ ਨਿਵੇਸ਼ ਰਕਮ ਇੱਕ ਹਜ਼ਾਰ ਰੁਪਏ ਤੇ ਇਸ ਦੀ ਕੋਈ ਸੀਮਾ ਨਹੀਂ ਹੈ। ਤੁਸੀਂ ਇਸ ਤੋਂ ਵੱਧ ਪੈਸੇ ਵੀ ਜਮ੍ਹਾਂ ਕਰਵਾ ਸਕਦੇ ਹੋ। ਤੁਸੀਂ ਪਹਿਲਾਂ ਤੋਂ ਹੀ ਇੱਕ ਨਾਮਜ਼ਦ ਵਿਅਕਤੀ ਨਿਯੁਕਤ ਕਰ ਸਕਦੇ ਹੋ ਜਿਸ ਕੋਲ ਪੈਸੇ ਤੁਹਾਡੇ ਬਾਅਦ ਜਾਣ। ਤੁਸੀਂ ਇਹਨਾਂ ਕੇ ਵੀ ਪੀ ਦਸਤਾਵੇਜ਼ ਨੂੰ ਗਿਰਵੀ ਰੱਖ ਕੇ ਬੈਂਕਾਂ ਤੋਂ ਕਰਜ਼ਾ ਵੀ ਪ੍ਰਾਪਤ ਕਰ ਸਕਦੇ ਹੋ। ਇਹ ਪੱਤਰ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਨੂੰ ਟ੍ਰਾਂਸਫਰ ਕੀਤਾ ਜਾ ਸਕਦਾ ਹੈ। ਇਸੇ ਤਰ੍ਹਾਂ ਇਸ ਨੂੰ ਇੱਕ ਡਾਕਘਰ ਤੋਂ ਦੂਜੇ ਡਾਕਘਰ ਵਿੱਚ ਆਸਾਨੀ ਨਾਲ ਟ੍ਰਾਂਸਫਰ ਕੀਤਾ ਜਾ ਸਕਦਾ ਹੈ। ਤੁਸੀਂ ਨਿਵੇਸ਼ ਦੇ ਦੋ ਸਾਲ ਅਤੇ ਛੇ ਮਹੀਨਿਆਂ ਦੇ ਅੰਦਰ ਪੈਸੇ ਕਢਵਾ ਸਕਦੇ ਹੋ। ਇਸ ਲਈ ਕੁਝ ਸ਼ਰਤਾਂ ਲਾਗੂ ਹੁੰਦੀਆਂ ਨੇ, ਇਸ ਨੂੰ ਧਿਆਨ ਰੱਖਣਾ ਚਾਹੀਦਾ ਹੈ।